ਕਿ ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਸਕਦੀ ਆ। ਆਨਲਾਈਨ ਪੈਸਾ ਕਮਾਉਣਾ ਚਾਹੁੰਦੇ ਹੋ ਕਿਸੇ ਵੀ ਪਲੇਟਫਾਰਮ ਤੋਂ, ਤਾਂ ਜੋ ਤੁਸੀਂ ਵੀ ਮਹੀਨੇ ਦਾ ਘੱਟੋ ਘੱਟ 3 ਤੋਂ ਲੈ ਕੇ 5 ਲੱਖ ਰੁਪਇਆ ਤੁਸੀਂ ਬੜੀ ਆਸਾਨੀ ਦੇ ਨਾਲ ਕਮਾ ਸਕੋ। YouTube ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ, ਤੁਸੀਂ Facebook ਲਾ ਲਓ, Facebook ਤੋਂ ਤੁਸੀਂ ਪੈਸਾ ਕਿਵੇਂ ਕਮਾ ਸਕਦੇ ਹੋ, Instagram ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ, WhatsApp ਤੋਂ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਸੀਂ 3 ਤੋਂ ਲੈ ਕੇ 4 ਲੱਖ ਰੁਪਇਆ ਤੁਸੀਂ ਬੜੀ ਆਰਾਮ ਨਾਲ ਕਮਾ ਸਕਦੇ ਹੋ ਤੁਸੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਮੈਂ ਆਪਣੇ YouTube channel ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਗਾਈਡ ਕਰਦਾ ਰਹਿੰਦਾ ਵਾਂ ਕਿ ਤੁਸੀਂ ਆਨਲਾਈਨ ਪੈਸੇ ਕਿਵੇਂ ਕਮਾ ਸਕਦੇ ਹੋ YouTube, Facebook, Instagram ਅਤੇ ਉਹ ਐਸੇ ਹੋਰ ਵੀ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਜਿਨ੍ਹਾਂ ਤੋਂ ਤੁਸੀਂ ਬਹੁਤ ਵਧੀਆ ਘਰੇ ਬੈਠੇ ਸਿਰਫ 2 ਤੋਂ 3 ਘੰਟੇ ਕੰਮ ਕਰਕੇ ਤੁਸੀਂ ਬਹੁਤ ਵਧੀਆ ਪੈਸਾ ਤੁਸੀਂ ਕਮਾ ਸਕਦੇ ਹੋ। ਅੱਜ ਮੈਂ ਇਸ ਵੀਡੀਓ ਦੇ ਵਿੱਚ ਇਹੋ ਜਿਹੇ ਸੋਸ਼ਲ ਮੀਡੀਆ ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ, ਉਸ ਦੇ ਰਿਗਾਰਡਿੰਗ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਵਾਂ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਜਿਹੜਾ ਆਪਣੇ ਵੀਡੀਓ ਦਾ ਟਾਈਟਲ ਆ, ਇਸੀ ਲਈ ਮੈਂ ਆਪਣੀ ਵੀਡੀਓ ਦਾ ਟਾਈਟਲ ਵੀ ਇਹੀ ਰੱਖਿਆ ਵਾ ਕਿ ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਸਕਦੀ ਆ। ਹਾਂਜੀ, ਮੈਂ ਤੁਹਾਡੇ ਨੂੰ ਗਰੰਟੀ ਦਿੰਦਾ, ਅਗਰ ਤੁਸੀਂ ਮੇਰੀ ਇਹ ਵੀਡੀਓ ਦੇਖ ਲਓਗੇ ਨਾ, ਤਾਂ ਤੁਹਾਡੀ ਵਾਕਈ ਜ਼ਿੰਦਗੀ ਬਦਲ ਜੇਗੀ। ਇਸ ਲਈ ਕਿਰਪਾ ਕਰਕੇ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਇਸ ਵੀਡੀਓ ਨੂੰ ਸਕਿਪ ਕਰ ਕਰਕੇ ਦੇਖੋਗੇ, ਤੁਹਾਨੂੰ ਕੁਝ ਵੀ ਸਮਝ ਨਹੀਂ ਆਏਗਾ ਜੀ, ਕਿਉਂਕਿ ਇਸ ਵੀਡੀਓ ਵਿੱਚ ਮੈਂ ਤੁਹਾਡੀ ਵੀ ਰਾਏ ਲੈਣਾ ਚਾਹੁੰਦਾ ਵਾਂ ਤੇ ਕੁਝ ਮੇਰੇ ਜਿਹੜੇ ਸਵਾਲ ਨੇ ਉਹ ਮੈਂ ਤੁਹਾਡੇ ਅਗਾੜੀ ਰੱਖਣਾ ਚਾਹੁੰਦਾ ਵਾਂ। ਜਿਵੇਂ ਕਿ ਮੈਂ ਵੇਖ ਰਿਹਾ ਵਾਂ, ਤੁਸੀਂ ਮੇਰੀ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ, ਉਹਨਾਂ ਦੇ ਬਹੁਤ ਸਾਰੇ ਵਿਊ ਆ ਰਹੇ ਨੇ, ਮੇਰੇ ਸਬਸਕ੍ਰਾਈਬਰ ਵੀ ਬਹੁਤ ਤੇਜ਼ੀ ਨਾਲ ਵਧ ਰਹੇ ਨੇ ਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਨੇ, ਉਹਨਾਂ ਦੇ ਮੈਨੂੰ ਬਹੁਤ ਜ਼ਿਆਦਾ ਫੋਨ ਆ ਰਹੇ ਨੇ, ਉਹਨਾਂ ਦੇ WhatsApp 'ਤੇ ਮੈਨੂੰ ਮੈਸੇਜ ਵੀ ਆ ਰਹੇ ਨੇ ਤੇ ਉਹ ਮੈਨੂੰ Instagram 'ਤੇ ਫੋਲੋ ਕਰਕੇ ਮੈਨੂੰ ਮੈਸੇਜ ਵੀ ਕਰ ਰਹੇ ਨੇ। ਕਿਉਂਕਿ ਦੇਖੋ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਨੇ, ਉਹ ਹਰ ਇੱਕ ਕੋਈ ਆਪਣਾ ਚੈਨਲ ਕਿਸੇ ਨੇ ਬਣਾਇਆ ਹੋਇਆ ਵਾ ਜਾਂ ਉਹ ਬਣਾਉਣ ਬਾਰੇ ਸੋਚ ਰਿਹਾ ਵਾ, ਜਾਂ ਫਿਰ ਉਹਨਾਂ ਨੇ ਆਪਣਾ ਚੈਨਲ ਜਿਵੇਂ ਬਣਾ ਲਿਆ, ਉਹਨਾਂ ਦਾ ਚੈਨਲ ਗਰੋ ਨਹੀਂ ਹੋ ਰਿਹਾ ਹੈਗਾ, ਉਹ ਉਹਦੇ ਬਾਰੇ ਕੋਈ ਮੈਨੂੰ ਪੁੱਛ ਰਿਹਾ, ਕੋਈ ਆਪਣਾ ਨਵੇਂ ਚੈਨਲ ਬਾਰੇ ਪੁੱਛ ਰਿਹਾ। ਮਤਲਬ ਬਹੁਤ ਸਾਰੇ ਮਤਲਬ ਵੀ ਆਪਣੀ ਆਪਣੇ ਮਤਲਬ ਵੀ ਉਹ ਪਰੇਸ਼ਾਨੀਆਂ ਲੈ ਕੇ ਆਉਂਦੇ ਨੇ। ਜਿੰਨੀ ਕੁ ਮੇਰੇ ਕੋਲ ਹੈਲਪ ਹੁੰਦੀ ਆ, ਮੈਂ ਉਹਨਾਂ ਦੀ ਫੋਨ 'ਤੇ ਹੈਲਪ ਕਰੀ ਜਾਂਦਾ ਵਾਂ ਉਹਨਾਂ ਦੀ। ਸੋ ਮੈਂ ਕਹਿੰਦਾ ਵਾ ਵੀ ਕਿ ਮੈਂ ਇੱਕ ਚੀਜ਼ ਸੋਚਦਾ ਪਿਆ ਵਾਂ, ਕਿਉਂ ਨਾ ਆਪਾਂ ਫਰਵਰੀ ਦੇ ਸਟਾਰਟਿੰਗ ਦੇ ਵਿੱਚ ਆਪਾਂ ਇੱਕ ਲਾਈਵ ਸੈਸ਼ਨ ਰੱਖੀਏ, ਆਪਾਂ ਇੱਕ ਲਾਈਵ ਤੁਹਾਡੇ ਸਾਰਿਆਂ ਨਾਲ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਨੇ ਜਾਂ ਮੇਰੇ ਸਬਸਕ੍ਰਾਈਬਰ ਨੇ ਜਾਂ ਫਿਰ ਕਿਸੇ ਦੀ ਵੀ ਪ੍ਰੋਬਲਮ ਆ ਫੇਸਬੁੱਕ ਚੈਨਲ ਨੂੰ ਲੈ ਕੇ, YouTube channel ਨੂੰ ਲੈ ਕੇ, Instagram channel ਨੂੰ ਲੈ ਕੇ, ਕਿਸੇ ਵੀ ਚੀਜ਼ ਨੂੰ, ਜਾਂ ਫਿਰ ਤੁਸੀਂ ਔਨਲਾਈਨ ਪੈਸਾ ਕਮਾਉਣਾ ਚਾਹੁੰਦੇ ਹੋ ਕਿਸੇ ਵੀ ਪਲੇਟਫਾਰਮ ਤੋਂ, ਤਾਂ ਮੈਂ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਕੁਐਸਚਨ ਆ, ਦੇਖੋ ਅਗਰ ਤੁਸੀਂ ਮੈਨੂੰ ਫੋਨ ਕਰੀ ਜਾਓਗੇ ਬਹੁਤ ਜ਼ਿਆਦਾ, ਫੋਨ 'ਤੇ ਉਹ ਚੀਜ਼ ਮੈਂ ਨਹੀਂ ਦੱਸ ਸਕਦਾ ਹੈਗਾ। ਜਿੰਨਾ ਕੁ ਮੇਰੇ ਕੋਲ ਹੁੰਦਾ ਵਾ ਉਨਾ ਕੁ ਤਾਂ ਮੈਂ ਤੁਹਾਨੂੰ ਗਾਈਡ ਕਰ ਸਕਦਾ ਵਾਂ। ਕਈ ਵਾਰੀ ਉਹ ਚੀਜ਼ ਤੁਹਾਡੇ ਵੀ ਸਮਝ ਨਹੀਂ ਪੈਂਦੀ ਹੈਗੀ। ਸੋ ਇਸ ਲਈ ਮੈਂ ਚਾਹੁੰਦਾ ਵਾਂ ਕਿ ਆਪਾਂ ਸਾਰੇ ਜਣੇ ਰਲ ਕੇ ਇੱਕ ਮੈਂ ਕਹਿੰਦਾ 2-3 ਘੰਟੇ ਦੀ ਆਪਾਂ ਲਾਈਵ ਕਲਾਸ ਰੱਖੀਏ, ਜਿਹਦੇ ਵਿੱਚ ਮੈਂ ਤੁਹਾਡੇ ਜਿੰਨੇ ਵੀ ਆਉਣਗੇ, ਤੁਸੀਂ ਮੰਨ ਲਓ 50 ਮੇਰੇ ਕੋਲ ਆਉਣਗੇ ਕਲਾਸ ਲਾਉਣ ਵਾਸਤੇ, 50 ਜਾਂ 100 ਜਾਂ 70 ਬੰਦੇ ਜਿੰਨੇ ਵੀ ਹੀ ਆਉਣਗੇ, ਆਪਾਂ ਉਹਨਾਂ ਸਾਰਿਆਂ ਦੀ ਜਿੰਨੀ ਵੀ ਪ੍ਰੋਬਲਮ ਹੋਏਗੀ, ਆਪਾਂ ਸਾਰਿਆਂ ਦੀ ਮੈਂ ਤੁਹਾਡੀ ਪ੍ਰੋਬਲਮ ਸੁਣਾਂਗਾ ਇਕੱਲੇ ਇਕੱਲੇ ਦੀ। ਮੇਰੇ ਜਿੰਨੇ ਵੀ ਭੈਣ ਭਰਾ ਉਸ ਲਾਈਵ ਕਲਾਸ ਦੇ ਵਿੱਚ ਆਉਣਗੇ, ਮੈਂ ਸਾਰਿਆਂ ਦਾ ਮਸਲਾ ਜਿੰਨਾ ਹੋ ਸਕਿਆ ਮੈਂ ਉਹ ਮਸਲਾ ਉਹਨਾਂ ਦਾ ਪੂਰਾ ਕਰਾਂਗਾ ਅਤੇ ਉਹਨਾਂ ਨੂੰ ਉਹਨਾਂ ਤੋਂ ਮਤਲਬ ਜਿਹੜਾ YouTube ਦਾ ਚੈਨਲ ਆ, Facebook ਦਾ ਉਹਨਾਂ ਦਾ ਪੇਜ ਆ, ਉਹਨਾਂ ਦੇ ਗਰੋ ਕਰਨ ਦੇ ਵਿੱਚ ਮੈਂ ਤੁਹਾਡੀ ਮਦਦ ਕਰਾਂਗਾ, ਤਾਂ ਜੋ ਤੁਸੀਂ ਵੀ ਮਹੀਨੇ ਦਾ ਘੱਟੋ ਘੱਟ 3 ਤੋਂ ਲੈ ਕੇ 5 ਲੱਖ ਰੁਪਈਆ ਤੁਸੀਂ ਬੜੀ ਆਸਾਨੀ ਦੇ ਨਾਲ ਕਮਾ ਸਕੋ। ਕਿਉਂਕਿ ਦੇਖੋ, ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਆ, ਉਹ ਇੰਨਾ ਕੁ ਵੱਧ ਗਿਆ, ਇੰਨਾ ਕੁ ਵੱਧ ਚੁੱਕਿਆ ਨਾ, ਉਹ ਤੋਂ ਪੈਸੇ ਤੁਸੀਂ ਬਹੁਤ ਜ਼ਿਆਦਾ ਕਮਾ ਸਕਦੇ ਹੋ। ਮੈਨੂੰ ਇਹੋ ਜਿਹੇ ਬਹੁਤ ਸਾਰੇ ਸੋਸ਼ਲ ਮੀਡੀਆ ਬਾਰੇ ਪਤਾ ਵਾ, ਜਿਨ੍ਹਾਂ ਨੂੰ ਤੁਸੀਂ ਅਗਰ ਵਰਤੋਂ ਦੇ ਵਿੱਚ ਲਿਆਉਂਗੇ, ਤੁਸੀਂ ਉਹਨਾਂ 'ਤੇ ਕੰਮ ਕਰੋਗੇ ਨਾ, ਤਾਂ ਤੁਸੀਂ ਘੱਟੋ ਘੱਟ ਮੰਨ ਕੇ ਚੱਲੋ 2 ਤੋਂ ਲੈ ਕੇ ਤੁਸੀਂ 3 ਲੱਖ ਰੁਪਈਆ ਪਰ ਮੰਥ ਤੁਸੀਂ ਉਹਨਾਂ ਤੋਂ ਕਮਾਉਣਾ ਸ਼ੁਰੂ ਕਰ ਦੋਗੇ। ਘੱਟੋ ਘੱਟ ਮੈਨੂੰ 10 ਤੋਂ ਲੈ ਕੇ 15 ਇਹੋ ਜਿਹੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਜਿਨ੍ਹਾਂ ਬਾਰੇ ਮੈਨੂੰ ਪੂਰੀ ਪ੍ਰੋਪਰਲੀ ਜਾਣਕਾਰੀ ਹੈਗੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਮੋਟੇ ਮੋਟੇ ਤੁਹਾਨੂੰ ਉੱਦਾਂ ਦੱਸ ਹੀ ਦਿੰਦਾ ਵਾਂ। ਇੱਕ ਤਾਂ ਤੁਸੀਂ YouTube ਲਾ ਲਓ, YouTube ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ। ਤੁਸੀਂ Facebook ਲਾ ਲਓ, Facebook ਤੋਂ ਤੁਸੀਂ ਪੈਸਾ ਕਿਵੇਂ ਕਮਾ ਸਕਦੇ ਹੋ। Instagram ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ। WhatsApp ਤੋਂ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। WhatsApp ਤਾਂ ਦੇਖੋ ਤੁਸੀਂ ਇੱਕ ਚਲਾਉਂਦੇ ਹੀ ਚਲਾਉਂਦੇ ਹੋ ਨਾ WhatsApp ਦਾ, ਅਤੇ Telegram ਵੀ ਹਰ ਇੱਕ ਕੋਈ ਚਲਾਉਂਦਾ ਵਾ ਅਤੇ Instagram ਵੀ ਹਰ ਇੱਕ ਕੋਈ ਚਲਾਉਂਦਾ ਵਾ। ਇਹਨਾਂ ਤੋਂ ਵੀ ਮੈਂ ਤੁਹਾਨੂੰ ਦੱਸਾਂਗਾ ਪੈਸਾ ਤੁਸੀਂ ਕਿਵੇਂ ਕਮਾ ਸਕਦੇ ਹੋ। Telegram ਤੋਂ ਤੁਸੀਂ ਪੈਸਾ ਕਿਵੇਂ ਕਮਾ ਸਕਦੇ ਹੋ, ਔਨਲਾਈਨ ਸ਼ੋਪਿੰਗ ਜਿਹੜੀ ਕਰਦੇ ਉਹ ਤੋਂ ਤੁਸੀਂ ਕਿਵੇਂ ਕਮਾ ਸਕਦੇ ਹੋ, ਐਫੀਲੇਟ ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ। ਜਾਣੀ ਕਿ ਇਹੋ ਜਿਹੇ ਬਹੁਤ ਸਾਰੇ ਜਿਹੜੇ ਪਲੇਟਫਾਰਮ ਨੇ, ਸੋਸ਼ਲ ਮੀਡੀਆ ਦੇ ਪਲੇਟਫਾਰਮ ਨੇ, ਜਿਨ੍ਹਾਂ ਤੋਂ ਤੁਸੀਂ ਵਰਤ ਕੇ, ਤੁਸੀਂ ਮੰਨ ਕੇ ਚੱਲੋ ਤੁਸੀਂ ਆਹ 3-4 ਪਲੇਟਫਾਰਮਾਂ 'ਤੇ ਵੀ ਤੁਸੀਂ ਮਹੀਨਾ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਮਹੀਨੇ ਦੇ 5 ਤੋਂ ਲੈ ਕੇ 7 ਲੱਖ ਰੁਪਈਆ ਤੁਸੀਂ ਬੜਾ ਆਰਾਮਦਾਇਕ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, ਉਹ ਵੀ ਘਰ ਦੇ ਵਿੱਚ ਬੈਠ ਕੇ। ਅਤੇ ਤੁਸੀਂ ਕੰਮ ਕਿੰਨੇ ਘੰਟੇ ਕਰਨਾ ਵਾ? ਅਗਰ ਤੁਸੀਂ ਮੰਨ ਕੇ ਚੱਲੋ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ, ਪ੍ਰਾਈਵੇਟ ਜੋਬ ਤੁਸੀਂ ਕਰਦੇ ਹੋ ਤਾਂ ਤੁਹਾਡੀ ਜਿਹੜੀ ਜੋਬ ਹੁੰਦੀ ਹੈ 10 ਤੋਂ 12 ਘੰਟੇ ਹੁੰਦੀ ਆ ਜਾਂ ਫਿਰ 8 ਤੋਂ 10 ਘੰਟੇ ਦੀ ਹੁੰਦੀ ਹੈ ਤੁਹਾਡੀ ਜਿਹੜੀ ਜੋਬ ਹੁੰਦੀ ਆ ਪ੍ਰਾਈਵੇਟ। ਤਾਂ ਤੁਹਾਨੂੰ ਸੈਲਰੀ ਕਿੰਨੀ ਮਿਲਦੀ ਆ? 10,000 ਤੋਂ ਲੈ ਕੇ 25,000, ਬਸ ਇਸ ਤੋਂ ਵੱਧ ਨਹੀਂ ਮਿਲਦੀ ਹੋਣੀ, 25,000 ਤੋਂ ਵੀ ਘੱਟ ਹੀ ਮਿਲਦੀ ਹੋਣੀ। ਵੈਸੇ ਮੈਂ ਐਸਟੀਮੇਟ ਲਗਾਤਾ, ਕਈ ਮੇਰੇ ਭੈਣ ਭਰਾ ਉਹਨਾਂ ਦੀ ਕੁਆਲੀਫਿਕੇਸ਼ਨ 'ਤੇ ਡਿਪੈਂਡ ਕਰਦਾ, ਇਸ ਤੋਂ ਵੱਧ ਵੀ ਲੈਂਦੇ ਹੋਣਗੇ। ਅਗਰ ਤੁਸੀਂ ਸਿਰਫ 3 ਤੋਂ ਲੈ ਕੇ 4 ਘੰਟੇ, 3 ਤੋਂ 4 ਘੰਟੇ ਮੈਂ ਜ਼ਿਆਦਾ ਕਹਿ ਰਿਹਾ ਵਾਂ, ਤੁਸੀਂ 2 ਤੋਂ 3 ਘੰਟੇ ਹੀ ਮੰਨ ਕੇ ਚੱਲੋ, ਅਗਰ ਤੁਸੀਂ ਵਧੀਆ ਤਰੀਕੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ 3 ਤੋਂ ਲੈ ਕੇ 4 ਲੱਖ ਰੁਪਈਆ ਤੁਸੀਂ ਬੜੀ ਆਰਾਮ ਨਾਲ ਕਮਾ ਸਕਦੇ ਹੋ ਤੁਸੀਂ, ਅਗਰ ਤੁਸੀਂ ਸੋਸ਼ਲ ਮੀਡੀਆ 'ਤੇ ਕੰਮ ਕਰੋਗੇ। ਜੋਬ ਤਾਂ ਦੇਖੋ ਤੁਸੀਂ ਕਰਨੀ ਹੀ ਕਰਨੀ ਹੈ ਜੀ, ਜੋਬ ਤਾਂ ਤੁਸੀਂ ਕਰਨੀ ਹੀ ਕਰਨੀ ਹੈ, ਉਹ ਤੋਂ ਤੁਹਾਨੂੰ ਆਉਣੀ ਹੀ ਆਉਣੀ ਹੈ ਇਨਕਮ, ਉਹ ਤੁਹਾਡੀ ਪੱਕੀ ਆ। ਅਗਰ ਤੁਸੀਂ ਜੋਬ ਤੋਂ ਬਾਅਦ ਆ ਕੇ ਤੁਸੀਂ 2 ਜਾਂ 3 ਘੰਟੇ ਤੁਸੀਂ ਇਸ ਕੰਮ ਨੂੰ ਦੇ ਦੇਣੇ ਸੋਸ਼ਲ ਮੀਡੀਆ ਨੂੰ, ਤਾਂ ਮੈਂ ਕਹਿੰਦਾ ਤੁਸੀਂ 3 ਤੋਂ 4 ਲੱਖ ਰੁਪਈਆ ਤੁਸੀਂ ਉੱਥੋਂ ਵੀ ਕਮਾ ਸਕਦੇ ਹੋ। ਜਦੋਂ ਤੁਹਾਡਾ ਪਲੇਟਫਾਰਮ ਵਧੀਆ ਚੱਲ ਗਿਆ, YouTube ਤੁਹਾਡਾ ਵਧੀਆ ਹੋ ਗਿਆ ਹੈ ਨਾ, Facebook ਵਧੀਆ ਹੋ ਗਈ, ਤੁਹਾਡੇ Instagram ਤੋਂ ਤੁਸੀਂ ਵਧੀਆ ਇਨਕਮ ਕਰਨੀ ਸ਼ੁਰੂ ਕਰਤੀ, 3 ਤੋਂ 4 ਲੱਖ ਰੁਪਏ ਤੁਸੀਂ ਮੰਥਲੀ ਕਮਾਉਣ ਲੱਗ ਗਏ, ਤਾਂ ਤੁਸੀਂ ਪ੍ਰਾਈਵੇਟ ਨੌਕਰੀ ਛੱਡ ਦਿਓ, ਢੂਆ ਮਾਰੋ ਪ੍ਰਾਈਵੇਟ ਨੌਕਰੀ ਦਾ ਤੁਸੀਂ ਕੀ ਕਰਨਾ ਵਾ। ਸੋ ਇਸ ਕਰਕੇ ਮੇਰੀ ਵੀਡੀਓ ਨੂੰ ਦੇਖ ਕੇ ਮੇਰੇ ਭੈਣ ਭਰਾ ਮੈਨੂੰ ਬਹੁਤ ਸਾਰੇ ਮਤਲਬ ਕਾਲਸ ਕਰਦੇ ਨੇ ਅਤੇ ਉਹ ਮੈਨੂੰ ਆਪਣੀ ਆਪਣੀ ਪ੍ਰੋਬਲਮ ਦੱਸਦੇ ਨੇ, ਕਿਉਂਕਿ ਮੈਂ ਜੇ ਇੱਦਾਂ ਦੱਸਣ ਲੱਗ ਗਿਆ ਨਾ, ਮੇਰਾ ਯਾਰ ਕੰਮ ਵੀ ਫਿਰ ਵਿੱਚ ਰਹਿ ਜਾਂਦਾ ਵਾ, ਕਿਉਂਕਿ ਸਾਰਿਆਂ ਦੀ ਕੋਲ ਵੀ ਅਟੈਂਡ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਅਗਰ ਕਿਸੇ ਦੀ ਕੋਲ ਅਟੈਂਡ ਨਹੀਂ ਕਰਦਾ ਤਾਂ ਅਗਲਾ ਗੁੱਸਾ ਕਰ ਲੈਂਦਾ ਵਾ। ਸੋ ਹਾਂਜੀ, ਮੇਰੀ ਤੁਹਾਨੂੰ ਸਭ ਨੂੰ ਇੱਕ ਰਿਕੁਐਸਟ ਹੋਰ ਆ ਕਿ ਜਦੋਂ ਵੀ ਤੁਸੀਂ ਕੋਲ ਕਰਦੇ ਨਾ, ਮੈਨੂੰ ਸਿਰਫ ਇੱਕ ਵਾਰੀ ਫੋਨ ਕਰਿਆ ਕਰੋ। ਕਈ ਵਾਰੀ ਮੈਂ ਬਿਜ਼ੀ ਹੁੰਦਾ ਵਾਂ, ਮੈਂ ਨਾ ਫੋਨ ਨਹੀਂ ਚੱਕ ਸਕਦਾ ਹੈਗਾ ਕਿਸੇ ਦਾ, ਤਾਂ ਮੈਨੂੰ ਇਹ ਹੁੰਦਾ ਵੀ ਚਲ ਮੈਂ ਕੋਈ ਨਹੀਂ ਬਾਅਦ 'ਚੋਂ ਕਰ ਲੂੰਗਾ। ਉਹ ਮੇਰਾ ਭੈਣ ਭਰਾ ਜਿਹੜਾ ਮੈਨੂੰ ਫੋਨ ਕਰਦਾ, ਮੈਨੂੰ ਫਿਰ ਬਾਰ-ਬਾਰ ਫੋਨ ਕਰੀ ਜਾਂਦਾ, ਉਹ ਜਾਨੀ ਉਹਦੇ ਨਾਲ ਨਾ ਮੈਂ ਥੋੜ੍ਹਾ ਪਰੇਸ਼ਾਨ ਹੋਣਾ ਸ਼ੁਰੂ ਹੋ ਜਾਂਦਾ ਵਾਂ। ਸੋ ਇਹਦਾ ਮਤਲਬ ਇਹ ਕਿਤੇ ਬੈਠਾ ਹੁੰਦਾ ਵਾ, ਤੁਸੀਂ ਨਾ ਬਸ ਮੈਨੂੰ ਸਿਰਫ ਇੱਕ ਵਾਰੀ ਕਾਲ ਕਰਿਆ ਕਰੋ। ਅਗਰ ਤੁਹਾਡੀ ਕਾਲ ਮੈਂ ਨਹੀਂ ਚੱਕਦਾ ਤਾਂ ਮੈਂ ਟੈਨਸ਼ਨ ਨਾ ਲਓ ਤੁਸੀਂ, ਮੈਂ ਤੁਹਾਨੂੰ ਬੈਕ ਕਾਲ ਦੁਬਾਰਾ ਫੇਰ ਕਰੂੰਗਾ। ਮੈਂ ਬੈਕ ਕਾਲ ਹਰੇਕ ਨੂੰ ਕਰਦਾ ਹੀ ਕਰਦਾ ਵਾਂ ਅਤੇ ਉਹਦੀ ਪ੍ਰੋਬਲਮ ਵੀ ਪੁੱਛਦਾ ਵਾਂ ਅਤੇ ਜਿੰਨੀ ਕੁ ਮੇਰੇ ਤੋਂ ਮਦਦ ਹੁੰਦੀ ਹੈ ਉਨੀ ਮੈਂ ਮਦਦ ਕਰਦਾ ਵਾਂ। ਸੋ ਮੈਂ ਤਾਂ ਹੀ ਕਹਿੰਦਾ ਵਾ ਆਪਾਂ ਕਿਉਂ ਨਾ ਆਪਾਂ ਫਰਵਰੀ ਦੇ ਸਟਾਰਟਿੰਗ ਦੇ ਵਿੱਚ ਆਪਾਂ ਪਟਿਆਲੇ ਆਪਾਂ ਇੱਕ ਸੈਸ਼ਨ ਰੱਖ ਲੈਣਾ, ਲਾਈਵ ਸੈਸ਼ਨ ਆਪਾਂ ਰੱਖ ਲੈਣਾ। ਉਹਦੇ ਵਿੱਚ ਜਿੰਨੇ ਵੀ ਤੁਸੀਂ ਆਉਣਾ ਚਾਹੁੰਦੇ ਹੋ, ਤੁਹਾਡੀ ਜਿੰਨੀਆਂ ਵੀ ਪ੍ਰੋਬਲਮਾਂ ਨੇ ਕਿਸੇ ਵੀ ਚੈਨਲ ਨੂੰ ਲੈ ਕੇ, ਫੇਸਬੁੱਕ ਨੂੰ, YouTube ਨੂੰ, ਇੰਸਟਾਗ੍ਰਾਮ ਨੂੰ, ਟੈਲੀਗ੍ਰਾਮ ਨੂੰ, WhatsApp ਨੂੰ ਲੈ ਕੇ, ਤਾਂ ਤੁਸੀਂ ਉੱਥੇ ਆ ਜਿਓ ਅਤੇ ਆਪਾਂ ਉੱਥੇ ਤੁਹਾਡੇ ਸਾਰਿਆਂ ਦੇ ਜਿੰਨੇ ਵੀ ਤੁਹਾਡੇ ਮਸਲੇ ਹੋਣਗੇ ਆਪਾਂ ਉੱਥੇ ਹੱਲ ਕਰ ਦਾਂਗੇ ਜੀ। ਅਤੇ ਤੁਹਾਡੇ ਚੈਨਲ ਨੂੰ ਗਰੋ ਕਰਨ ਦੇ ਵਿੱਚ ਮੈਂ ਪੂਰੀ ਮਦਦ ਕਰੂੰਗਾ। ਵੀ ਤੁਸੀਂ ਉਹਦੇ ਵਿੱਚ ਜਿਹੜੇ ਨੇ ਮੇਨ ਮੇਨ ਬਰੀਕੀਆਂ ਨੇ, ਦੇਖੋ ਜਿਹੜਾ YouTube ਦਾ ਚੈਨਲ ਹੁੰਦਾ ਨਾ, YouTube channel ਤਾਂ ਹਰ ਇੱਕ ਕੋਈ ਬਣਾ ਦਿੰਦਾ ਜੀ, ਹਰ ਕਿਸੇ ਨੂੰ YouTube ਦਾ ਚੈਨਲ ਦਾ ਜਿਹੜਾ ਚੈਨਲ ਵੀ ਬਣਾਉਣਾ ਆਉਂਦਾ ਵਾ, Facebook ਦਾ ਵੀ ਉਹਨਾਂ ਨੂੰ ਬਣਾਉਣਾ ਆਉਂਦਾ ਵਾ। ਲੇਕਿਨ ਦਿੱਕਤ ਕਿੱਥੇ ਆਉਂਦੀ ਆ, ਉਹਨਾਂ ਨੂੰ ਦਿੱਕਤ ਆਉਂਦੀ ਉਹਨਾਂ ਦਾ ਜਿਹੜਾ YouTube ਦਾ ਚੈਨਲ ਹੁੰਦਾ ਨਾ, ਉਹ ਗਰੋ ਨਹੀਂ ਕਰਦਾ ਹੈਗਾ। ਅਤੇ ਫਿਰ ਉਹ ਉੱਥੇ ਫਸ ਜਾਂਦੇ ਨੇ, ਕਹਿੰਦੇ ਵੀ ਸਾਡਾ YouTube channel ਤਾਂ ਬਣਿਆ ਹੋਇਆ ਵਾ, ਬਟ ਅਸੀਂ ਸਾਡਾ ਚੈਨਲ ਗਰੋ ਨਹੀਂ ਹੋ ਰਿਹਾ, ਅਸੀਂ ਉੱਤੇ ਵੀਡੀਓ ਵੀ ਪਾ ਰਹੇ ਹਾਂ। ਬਸ ਇਹੀ ਪ੍ਰੋਬਲਮ ਆ, ਇਹੀ ਪ੍ਰੋਬਲਮ ਮੈਂ ਤੁਹਾਡੀ ਦੂਰ ਕਰਨਾ ਚਾਹੁੰਦਾ ਵਾਂ। ਜਦੋਂ ਆਪਣਾ ਲਾਈਵ ਸੈਸ਼ਨ ਹੋਵੇ ਨਾ, ਤਾਂ ਉਹਦੇ ਵਿੱਚ ਮੈਂ ਦੱਸਾਂ ਬਹੁਤ ਛੋਟੀਆਂ ਛੋਟੀਆਂ ਬਰੀਕੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਤੁਸੀਂ ਚੈਨਲ ਨੂੰ ਅਗਰ ਦੇਖੋਗੇ ਨਾ, ਦੇਖੋ YouTube ਨੂੰ ਜਿਹੜਾ ਤੁਹਾਡੀ ਵੀਡੀਓ ਨੂੰ ਕਿਵੇਂ ਤੁਹਾਡੀ ਬੂਸਟ ਕਰੇਗਾ, ਇਹਦਾ ਇੱਕ ਐਲਗੋਰਿਦਮ ਹੁੰਦਾ ਵਾ, ਇਹਦਾ ਇੱਕ ਐਲਗੋਰਿਦਮ ਹੁੰਦਾ ਵਾ YouTube ਦਾ, ਉਹਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ ਵਾ। ਅਗਰ ਤੁਹਾਨੂੰ ਤੁਹਾਡੀ ਵੀਡੀਓ ਦੇ ਮੁਤਾਬਿਕ ਤੁਹਾਨੂੰ ਉਹ ਸਮਝ ਦੇ ਵਿੱਚ ਆ ਗਿਆ ਵੀ ਇਹਦਾ ਐਲਗੋਰਿਦਮ ਕੀ ਆ, ਤਾਂ ਮੈਂ ਕਹਿੰਦਾ ਤੁਹਾਨੂੰ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਤੁਹਾਡੇ ਮਿਲੀਅਨਾਂ ਦੇ ਵਿੱਚ ਤੁਹਾਡੇ ਵਿਊ ਆਉਣੇ ਸ਼ੁਰੂ ਹੋ ਗਏ। ਸੋ ਇਸੇ ਕਰਕੇ ਮੈਂ ਕਹਿੰਦਾ ਵਾਂ ਕਿ ਆਪਾਂ ਇੱਕ ਲਾਈਵ ਸੈਸ਼ਨ ਕਰ ਲਈਏ। ਅਗਰ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੈਗੇ ਹੋ, ਅਗਰ ਤੁਸੀਂ ਚਾਹੁੰਦੇ ਹੋ ਹਾਂ ਵੀ ਮੈਂ ਤੁਹਾਡੀ ਪ੍ਰੋਬਲਮ ਦੂਰ ਕਰਾਂ, ਹਾਂ ਠੀਕ ਹੈ ਜੀ, ਅਤੇ ਆਪਾਂ ਇੱਕ ਲਾਈਵ ਸੈਸ਼ਨ ਕਰੀਏ, ਤਾਂ ਪਲੀਜ਼ ਇਸ ਵੀਡੀਓ ਦੇ ਨੀਚੇ ਵੱਧ ਤੋਂ ਵੱਧ ਕਮੈਂਟ ਕਰਕੇ ਮੈਨੂੰ ਦੱਸੋ। ਜਿੰਨੇ ਤੁਹਾਡੇ ਵੱਧ ਤੋਂ ਵੱਧ ਕਮੈਂਟ ਹੋਣਗੇ ਉਹਦੇ ਵਿੱਚ ਲਿਖੋ, ਜੇ ਅਗਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਯੈਸ ਲਿਖ ਦਿਓ ਜੀ, ਅਗਰ ਤੁਸੀਂ ਨਹੀਂ ਕਰਨਾ ਚਾਹੁੰਦੇ ਕਮੈਂਟ ਦੇ ਵਿੱਚ ਤੁਸੀਂ ਨੋ ਲਿਖ ਦਿਓ। ਜੇ ਵੱਧ ਤੋਂ ਵੱਧ ਜ਼ਿਆਦਾ ਯੈਸ ਵਾਲੇ ਹੋਏ ਤਾਂ ਆਪਾਂ ਫਿਰ ਇਹ ਕਲਾਸ ਔਨਲਾਈਨ ਕਲਾਸ ਲਗਾ ਲਾਂਗੇ। ਅਗਰ ਤੁਸੀਂ ਇਹ ਇੱਕ ਵਾਰ ਤੁਸੀਂ ਮੇਰੀ ਲਾਈਵ ਕਲਾਸ ਤੁਸੀਂ ਲਗਾ ਲਈ ਨਾ ਉੱਥੇ ਔਨਲਾਈਨ, ਮੰਨ ਕੇ ਚਲੋ ਉਹ ਲਾਈਵ ਕਲਾਸ ਆਪਾਂ ਲਗਾ ਲਈ, ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੀ ਜ਼ਿੰਦਗੀ 101% ਵੱਧ ਜਾਏਗੀ। ਅਗਰ ਤੁਸੀਂ ਮੰਨ ਲਓ ਹੁਣ ਤੁਸੀਂ 20,000 ਰੁਪਇਆ ਕਮਾ ਰਹੇ ਹੋ ਨਾ YouTube ਤੋਂ ਜਾਂ ਕਿਤੋਂ ਵੀ, ਤਾਂ ਆਹ ਆਪਣੀ ਲਾਈਵ ਕਲਾਸ ਲਗਾਉਣ ਤੋਂ ਬਾਅਦ ਮੈਂ ਕਹਿੰਦਾ ਤੁਸੀਂ ਲੱਖ ਰੁਪਈਆ ਮਹੀਨੇ ਦਾ ਤੁਸੀਂ ਕਮਾਉਂਗੇ ਕਮਾਉਂਗੇ, ਵਾਅਦਾ ਮੇਰਾ ਹੈ ਤੁਹਾਡੇ ਨਾਲ। ਤਾਂ ਅਗਰ ਤੁਸੀਂ ਚਾਹੁੰਦੇ ਹੋ ਕਿ ਆਪਾਂ ਕਲਾਸ ਲਗਾਈਏ ਤਾਂ ਪਲੀਜ਼ ਤੁਸੀਂ ਯੈਸ ਕਰ ਦਿਓ ਕਮੈਂਟ ਦੇ ਵਿੱਚ, ਨਹੀਂ ਲਗਾਉਣਾ ਚਾਹੁੰਦੇ ਤਾਂ ਤੁਸੀਂ ਉੱਥੇ ਨੋ ਕਰ ਦਿਓ ਜੀ। ਸੋ ਮੈਂ ਕਹਿੰਦਾ ਵੀ ਆਪਣੇ 50 ਕੁ ਜਦੋਂ ਬੰਦੇ ਹੋਗੇ, 50 ਤੋਂ 70 ਦੇ ਵਿੱਚ ਵਿੱਚ, ਤਾਂ ਆਪਾਂ ਇਹ ਕਲਾਸ ਆਪਾਂ ਛੇਤੀ ਹੀ ਲਗਾ ਲਾਂਗੇ। ਡਿਸਕ੍ਰਿਪਸ਼ਨ ਦੇ ਵਿੱਚ ਮੇਰਾ WhatsApp number ਦਿੱਤਾ ਹੋਇਆ ਜੀ, ਤੁਸੀਂ ਡਿਸਕ੍ਰਿਪਸ਼ਨ 'ਚੋਂ ਮੇਰਾ WhatsApp number ਲੈ ਕੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਮੈਨੂੰ WhatsApp message ਵੀ ਕਰ ਸਕਦੇ ਹੋ। ਤੇ ਅਗਰ ਤੁਸੀਂ ਕਲਾਸ ਲਾਉਣ ਦੇ ਚਾਹਵਾਨ ਹੈਗੇ ਹੋ ਤਾਂ ਪਲੀਜ਼ ਤੁਸੀਂ ਮੇਰੇ ਨਾਲ ਫੋਨ 'ਤੇ ਸੰਪਰਕ ਕਰ ਲਓ। ਅਗਲੀ ਜਿਹੜੀ ਜਿੰਨੀ ਵੀ ਜਾਣਕਾਰੀ ਹੈ ਮੈਂ ਤੁਹਾਨੂੰ ਫੋਨ ਦੇ ਉੱਤੇ ਸਾਰੀ ਡਿਟੇਲ ਦੱਸ ਦਾਂਗਾ ਵੀ ਜਿਹੜਾ ਆਪਣਾ ਇਹਦਾ ਲਾਈਵ ਕਲਾਸ ਲਗਾਉਣ ਦਾ ਕੀ ਮੈਥਡ ਹੈ, ਕੀ ਹਿਸਾਬ ਕਿਤਾਬ ਆ, ਵੀ ਕੀ ਟਾਈਮਿੰਗ ਰਹੇਗੀ, ਸਾਰਾ ਕੁਛ ਉਹ ਤੁਹਾਨੂੰ ਮੈਂ WhatsApp ਦੇ ਉੱਤੇ ਸੈਂਡ ਕਰ ਦਾਂਗਾ। ਜੋ ਵੀ ਆਪਣਾ ਕ੍ਰਾਈਟੇਰੀਆ ਹੋਵੇਗਾ ਉਹ ਮੈਂ ਤੁਹਾਨੂੰ ਸਾਰਾ ਬਾਕੀ ਫੋਨ ਦੇ ਉੱਤੇ ਦੱਸ ਦਾਂਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇਹੀ ਆ, ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀਗਾ ਕਿਉਂਕਿ ਮੈਨੂੰ ਬਹੁਤ ਸਾਰੇ ਕਾਲਾਂ ਮੈਸੇਜ ਆ ਰਹੇ ਸੀਗੇ, ਕਿਉਂਕਿ ਮੈਂ ਹਰ ਇੱਕ ਕਿਸੇ ਦਾ ਰਿਪਲਾਈ ਨਹੀਂ ਦੇ ਸਕਦਾ। ਕਈਆਂ ਦਾ ਮੈਂ ਰਿਪਲਾਈ ਦੇ ਦਿੰਦਾ ਵਾ ਜਿੰਨਾ ਕੁ ਮੇਰੇ ਤੋਂ ਹੁੰਦਾ, ਕਈਆਂ ਦਾ ਰਿਪਲਾਈ ਮੈਂ ਨਹੀਂ ਦਿੰਦਾ ਹੈਗਾ, ਕਿਉਂਕਿ ਮੰਨ ਕੇ ਚੱਲੋ ਮੇਰੇ ਕੋਲ ਕਾਫੀ ਸਾਰੇ ਮੈਸੇਜ ਆ ਗਏ, ਜਿਨ੍ਹਾਂ ਦਾ ਰਿਪਲਾਈ ਦਿੱਤਾ ਮੈਂ ਦੇ ਦਿੱਤਾ ਅਤੇ ਮੁੜ ਕੇ ਉਸ ਤੋਂ ਬਾਅਦ ਫਿਰ ਮੈਸੇਜ ਆ ਜਾਂਦੇ ਮੈਨੂੰ, ਉਹਨਾਂ ਦਾ ਜਿਹੜੇ ਪਿੱਛੇ ਰਹਿ ਜਾਂਦੇ ਨੇ ਉਹ ਵਿਚਾਰੇ ਨੀਚੇ ਹੀ ਜਾਈ ਜਾਂਦੇ ਨੇ, ਉਹਨਾਂ ਦਾ ਮੇਰੇ ਤੋਂ ਰਿਪਲਾਈ ਨਹੀਂ ਦੇ ਹੁੰਦਾ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ YouTube ਤੋਂ, Facebook ਤੋਂ, Instagram ਤੋਂ, ਯਾਨੀ ਕਿ ਮੰਨ ਕੇ ਚੱਲੀਏ ਟੋਟਲ ਸੋਸ਼ਲ ਮੀਡੀਆ ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਲੱਖਾਂ ਦੇ ਵਿੱਚ, ਤਾਂ ਤੁਸੀਂ ਇਹ ਕਲਾਸ ਲਗਾ ਲਓ ਜੀ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਸੀਂ ਇਹ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਅਗਰ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਥੱਲੇ ਕਮੈਂਟ ਦੇ ਵਿੱਚ ਯੈਸ ਕਰ ਦਿਓ ਜੀ, ਅਗਰ ਨਹੀਂ ਲਗਾਉਣਾ ਚਾਹੁੰਦੇ ਤਾਂ ਨੋ ਕਰ ਦਿਓ ਜੀ। ਸੋ ਸਾਡੀ ਜਿਹੜੀ ਵੀਡੀਓ ਦਾ ਟੌਪਿਕ ਸੀਗਾ, ਸਾਡੀ ਵੀਡੀਓ ਦਾ ਅੱਜ ਦਾ ਟੌਪਿਕ ਇਹੀ ਸੀਗਾ ਕਿ ਜਿਹੜਾ ਮੇਨ ਇਨਫੋਰਮੇਸ਼ਨ ਆ ਮੈਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਸੀਗਾ। ਅਗਰ ਤੁਸੀਂ ਦੇਖੋ ਕੁਝ ਸਿੱਖਣਾ ਚਾਹੁੰਦੇ ਹੋ, ਕੁਝ ਬਣਨਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਇਹ ਕਲਾਸ ਅਟੈਂਡ ਕਰ ਲਓ, ਅਗਰ ਨਹੀਂ ਕਰਨਾ ਚਾਹੁੰਦੇ ਤਾਂ ਉਹ ਤੁਹਾਡੇ 'ਤੇ ਡਿਪੈਂਡ ਕਰਦੇ ਆ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ ਜੀ। ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਇਸ ਵੀਡੀਓ ਨੂੰ ਦੇਖਿਆ। ਧੰਨਵਾਦ।